ਪਿਛਲੇ ਸਮੇਂ ਤੁਹਾਨੂੰ ਇੱਕ ਖਬਰ ਜਿਹੜੀ ਅਸੀਂ ਦਿਖਾਈ ਸੀਗੀ ਏਜੰਟ ਦੇ ਵਿੱਚ, ਜਿਹਦੇ ਵਿੱਚ ਲੜਕੇ ਦੇ ਜਿਹੜੇ ਪੈਸੇ ਆ ਉਹ ਵਾਪਸ ਨਹੀਂ ਕੀਤੇ ਗਏ ਸੀਗੇ। ਸੋ ਲੜਕਾ ਇਸ ਸਮੇਂ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ। ਕੀ ਨਾਮ ਆ ਬ੍ਰਦਰ? ਕੀ ਸਾਰੀ ਗੱਲਬਾਤ ਤੁਸੀਂ ਸਾਨੂੰ ਇੱਕ ਵਾਰੀ ਦੱਸ ਦਿਓ ਕਿ ਤੁਹਾਡੀ ਪੇਮੈਂਟ ਤੁਹਾਨੂੰ ਵਾਪਸ ਮਿਲ ਗਈ ਹੋਈ ਆ?
ਜੀ, ਮੇਰਾ ਨਾਮ ਰਵੀ ਆ ਤੇ ਆਹ ਪੇਮੈਂਟ ਦਾ ਜਿਹੜੀ ਇੱਦਾਂ ਗੱਲ ਹੈ ਮੇਰੇ
ਜਿਹੜੀ ਪਰਚੀਆਂ ਦੇ ਅਕੋਰਡਿੰਗ ਜਿਹੜੀ ਤੁਹਾਡੀ ਪੇਮੈਂਟ ਆ ਤੁਹਾਨੂੰ ਮਿਲ ਗਈ?
ਸੀ, ਹਾਂਜੀ, ਉਹ ਮੈਨੂੰ ਮਿਲ ਗਈ ਹੋਈ ਆ ਤੇ ਪਾਸਪੋਰਟ ਦਾ ਇਹਨਾਂ ਨੇ ਥੋੜ੍ਹਾ ਟਾਈਮ ਦਿੱਤਾ ਵਾ, ਕਹਿੰਦੇ ਕਿ ਥੋੜ੍ਹਾ ਟਾਈਮ ਤੱਕ ਅਸੀਂ ਤੁਹਾਨੂੰ ਪਾਸਪੋਰਟ ਵਾਪਸ ਕਰ ਦਾਂਗੇ।
ਕਿੰਨਾ ਸਮਾਂ ਹੋ ਗਿਆ ਸੀ ਤੁਹਾਨੂੰ ਇੱਥੇ ਘੁੰਮਦੇ ਹੋਏ?
ਮੈਨੂੰ ਤਾਂ ਜੀ ਤਕਰੀਬਨ 1.5 ਸਾਲ ਹੋ ਗਿਆ ਜੀ।
ਤੇ ਕਿੰਨੇ ਦਿਨਾਂ ਦੇ ਵਿੱਚ ਤੁਹਾਡਾ ਕੰਮ ਬਣ ਗਿਆ ਅੱਜ?
ਹਾਰਡਲੀ ਜੀ ਤੀਸਰਾ ਚੌਥਾ ਦਿਨ ਆ ਜੀ, ਜਦੋਂ ਤੁਹਾਨੂੰ ਗਿਆ ਸੀ ਤੀਸਰਾ ਦਿਨ ਜਾਂ ਚੌਥਾ ਦਿਨ ਤੁਹਾਡੇ ਕੋਲ ਆਇਆ ਤੇ ਸਲਿੱਪ ਦਿੱਤੀ ਸੀ, ਸਲਿੱਪ ਦੇ ਅਕੋਰਡਿੰਗ ਇਹਨਾਂ ਨੇ ਪੇਮੈਂਟ ਜਿਹੜੀ ਹੈਗੀ ਸੀ ਮੈਨੂੰ ਦਿੱਤੀ। ਬਾਕੀ ਹਾਂਜੀ ਹਾਂਜੀ, ਤਾਂ ਧੰਨਵਾਦ ਹੈ ਤੁਹਾਡਾ ਬਹੁਤ ਬਹੁਤ ਕਿ ਤੁਸੀਂ ਇੰਨਾ ਕੰਮ ਕਰਾਤਾ।
ਖੁਸ਼ ਹੋ, ਯੂਐਸ ਵੇਰਾ ਨੇ ਕੰਮ ਕਰਾਤਾ?
ਬਾਕੀ ਪਾਸਪੋਰਟ ਵਿੱਚ ਜਿੱਦਾਂ ਕਿ ਤੁਸੀਂ ਕਿਹਾ ਵਾ ਕਿ ਕਰਾ ਦਾਂਗੇ, ਸੋ ਤੁਹਾਡੇ ਸਾਹਮਣੇ ਪਾਸਪੋਰਟ ਵਾਪਸ ਆ
ਏਜੰਟ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਤੇ ਤੁਹਾਨੂੰ ਦੱਸ ਦਈਏ ਕਿ ਏਜੰਟ ਜਿਹੜੇ ਆ ਕਾਰ ਤੁਹਾਨੂੰ ਦਿਖਾ ਦਿੰਦੇ ਆ ਕਿ ਉਹ ਜਿਹੜੇ ਵਾਪਸ ਚਲੇ ਗਏ ਹੋਏ ਆ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਯੂਐਸ ਵੇਰਾ ਦੇ ਆਫਿਸ ਦੇ ਵਿੱਚ ਉਹ ਆਏ ਸੀਗੇ, ਜਿੱਥੇ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਜਿਹੜਾ ਪਾਸਪੋਰਟ ਹੈ ਅਸੀਂ 15 ਤੋਂ 20 ਦਿਨਾਂ ਦੇ ਵਿੱਚ ਜਿਹੜੇ ਵਾਪਸ ਕਰ ਦਾਂਗੇ। ਤੁਹਾਨੂੰ ਦੱਸ ਦਈਏ ਕਿ ਦਫ਼ਤਰ ਦੇ ਵਿੱਚ ਕੈਮਰੇ ਲੱਗੇ ਆ, ਕੈਮਰੇ ਦੇ ਵਿੱਚ ਉਹ ਚੀਜ਼ ਵੀ ਰਿਕਾਰਡ ਹੈ ਜਿਹਦੇ ਵਿੱਚ ਉਹ ਮੰਨੇ ਆ ਕਿ ਪਾਸਪੋਰਟ ਜਿਹੜਾ ਆ ਅਸੀਂ ਵਾਪਸ ਕਰ ਦਾਂਗੇ। ਪੇਮੈਂਟ ਜਿਹੜੇ ਸਲਿੱਪ ਦੇ ਆਧਾਰ ਤੇ ਜੋ ਬਣਦੀਆਂ ਸੀਗੀਆਂ ਅਸੀਂ ਉਹ ਦੇ ਦਿੱਤੀ ਹੋਈਆਂ। ਇਹੀ ਗੱਲ ਹੋਈ ਸੀ ਕਿ ਜੀ ਪਾਸਪੋਰਟ ਕਹਿੰਦੇ ਸੀ ਵਾਪਸ ਕਰ ਦਿਆਂਗੇ?
ਹਾਂਜੀ ਹਾਂਜੀ, ਕਹਿੰਦੇ ਸੀ ਕਿ ਪਾਸਪੋਰਟ ਅਸੀਂ ਵਾਪਸ ਕਰ ਦਾਂਗੇ, ਜਿਹੜੇ ਕਿ ਇਹਨਾਂ ਟਾਈਮ ਦਿੱਤਾ ਵਾ ਕਿ ਤਕਰੀਬਨ ਮਹੀਨਾ ਕੁ 15 ਦਿਨ ਟਾਈਮ ਦਿੱਤਾ ਵਾ ਕਿ ਉਹ ਦਿਨ ਦੇ ਵਿੱਚ ਟਾਈਮ ਵੀ ਦੇ ਦਾਂਗੇ, ਅਸੀਂ ਪਾਸਪੋਰਟ ਤੁਹਾਨੂੰ ਵਾਪਸ ਕਰ ਦਾਂਗੇ ਤੇ ਬਾਕੀ ਜਿਹੜੀ ਰਹਿੰਦੀ ਪੇਮੈਂਟ ਹੈਗੀ ਉਹ ਵੀ ਕਹਿੰਦੇ ਸੀ ਕਿ
ਕਿਤੇ ਨਾ ਕਿਤੇ ਮੰਨਦੇ ਹੋ ਕਿ ਤੁਹਾਡੀ ਵੀ ਗਲਤੀ ਹੈ ਕਿ ਤੁਸੀਂ ਕਿਸੇ ਨੂੰ ਇੱਦਾਂ, ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਜੇ ਤੁਸੀਂ ਪੇਮੈਂਟ ਕਰਨੀ ਹੈ ਤਾਂ ਤੁਸੀਂ ਆਨਲਾਈਨ ਪੇਮੈਂਟ ਕਰੋ। ਕੈਸ਼ ਦੇ ਵਿੱਚ ਜਿਹੜਾ ਕੰਮ ਹੁੰਦਾ ਹਮੇਸ਼ਾ ਦੋ ਨੰਬਰ ਦਾ ਹੀ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਤੁਹਾਡੀ ਗੱਲ ਤੋਂ ਸਹਿਮਤ ਹਾਂ ਕਿ ਹਾਂਜੀ ਹਾਂਜੀ।
ਤੁਸੀਂ ਇੰਸ਼ੋਰੈਂਸ ਦਾ ਕੰਮ ਕਰਦੇ ਹੋ? ਇੰਸ਼ੋਰੈਂਸ ਦਾ ਕੰਮ ਕਰਨ ਦੇ ਬਾਵਜੂਦ ਵੀ ਤੁਹਾਨੂੰ ਪਤਾ ਹੈ ਕਿ ਜਦੋਂ ਤੁਹਾਡੇ ਇੰਸ਼ੋਰੈਂਸ ਦੀ ਕੋਈ ਵੀ ਕੋਈ 10 ਰੁਪਏ ਦੀ ਵੀ ਜੇ ਕਿਸੇ ਨੇ ਇਨਕਮ ਦੇਣੀ ਤੇ 500 ਰੁਪਏ ਦੀ ਹੋਵੇ, ਉਹਦੀ ਵੀ ਸਲਿੱਪ ਮਿਲਦੀ ਹੈ ਕਿ ਨਹੀਂ ਮਿਲਦੀ?
ਬਿਲਕੁਲ ਬਿਲਕੁਲ ਮਿਲਦੀ।
ਤੁਸੀਂ ਕਿਉਂ ਨਹੀਂ ਲਿੱਤੀਆਂ?
ਬਸ ਜੀ, ਉਸ ਟਾਈਮ ਜਿੱਦਾਂ ਕਿ ਬਸ ਇੱਕ ਡ੍ਰੀਮ ਸੀ, ਉਹ ਚੱਕਰ ਬਸ ਕਹਿ ਰਹੇ ਕਿ ਬ੍ਰੇਨ ਵਾਸ਼ ਹੈ, ਜੋ ਵੀ ਕੁਝ ਕਹਿ ਦੋ, ਕੁਝ ਫਸੇ ਤੇ ਮੈਂ ਤੇ ਤੁਹਾਡੇ ਮੀਡੀਆ ਰਾਹੀਂ ਮੈਂ ਬਾਕੀ ਵੀ ਆਪਣੇ ਜਿਹੜੇ ਹੋਰ ਮੁੰਡੇ ਜਾਂ ਕੁੜੀਆਂ ਜਿਹੜੇ ਵੀ ਆਪਣੇ ਡ੍ਰੀਮ ਲੈ ਕੇ ਜਾਣਾ ਚਾਹੁੰਦੇ ਅੱਗੇ, ਉਹਨਾਂ ਨੂੰ ਇਹੀ ਕਹੂੰਗਾ ਕਿ ਤੁਸੀਂ ਵੀ ਇੱਦਾਂ ਝਾਂਸੇ 'ਚ ਕਦੇ ਫਸਿਓ ਨਾ, ਕਦੇ ਵੀ ਕਿਸੇ ਏਜੰਟ ਜਾਂ ਇੱਦਾਂ ਦੇ ਕਿਸੇ ਵਿੱਚ ਤੁਸੀਂ ਜਾਂਦੇ ਹੋ ਆਪਣੇ ਵੀਜ਼ਾ ਲਗਾਉਣ ਲਈ, ਆਪਣੇ ਕੋਲ ਰਿਕਾਰਡ ਰੱਖੋ, ਇਨਵੈਸਟੀਗੇਸ਼ਨ ਕਰੋ, ਰਿਕਾਰਡ ਰੱਖੋ।
ਪ੍ਰੋਪਰ ਇਨਵੈਸਟੀਗੇਸ਼ਨ ਜ਼ਰੂਰ।
ਪੇਮੈਂਟ ਜਿਹੜੀ ਹੈਗੀ ਆ ਕੈਸ਼ ਨਾ ਕਰੋ, ਪੇਮੈਂਟ ਜਿਹੜੀ ਹੈਗੀ ਆ ਔਨਲਾਈਨ 'ਚ ਰੱਖੋ, ਕਿਉਂਕਿ ਔਨਲਾਈਨ ਹੀ ਤੁਹਾਡੇ ਕੋਲ ਤਰੀਕਾ ਵਾ ਤੁਹਾਡੇ ਕੱਲ੍ਹ ਨੂੰ ਤੁਹਾਡੇ ਪੈਸੇ ਵਾਪਸ ਮਿਲਦਾ, ਨਹੀਂ ਤਾਂ ਤੁਹਾਡੇ ਪੈਸੇ ਸਾਰੇ ਹੀ ਇੱਦਾਂ ਜਿੱਦਾਂ ਮਿਹਨਤ ਆ ਉਹਦੇ 'ਚ ਤਾਂ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਆ।
ਚਲੋ, 3 ਦਿਨਾਂ ਦੇ ਵਿੱਚ ਤੁਹਾਨੂੰ ਪੇਮੈਂਟ ਆਈ, ਖੁਸ਼ ਹੋ?
ਹਾਂਜੀ ਹਾਂਜੀ ਜੀ, ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ।
ਪੱਕਾ? ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਕਿਸੇ ਨੇ ਕੁਝ ਕਿਹਾ ਹੋਵੇ ਜਾਂ ਸਾਡੇ ਆਉਂਦੇ ਏਜੰਟਾਂ ਨੇ ਤੁਹਾਨੂੰ ਧਮਕਾਇਆ ਹੋਵੇ ਜਾਂ ਕੁਝ ਕਿਹਾ ਹੋਵੇ, ਕੁਝ ਇਦਾਂ ਦਾ ਹੋਣ ਦਿੱਤਾ ਸੀ?
ਕੁਛ ਨਹੀਂ, ਕਿਸੇ ਨੇ ਕੁਛ ਕਿਹਾ ਜੀ, ਕੁਛ ਨਹੀਂ ਕਿਸੇ।
ਵਧੀਆ ਤਰੀਕੇ ਨਾਲ ਸਾਰੇ ਮਿਲੇ?
ਹਾਂਜੀ ਹਾਂਜੀ ਹਾਂਜੀ, ਜਿਹੜੇ ਤੁਸੀਂ ਕਿਹਾ ਸੀ, ਬਸ ਜਿੱਦਾਂ ਤੁਸੀਂ ਵਾਅਦਾ ਕੀਤਾ, ਤੁਸੀਂ ਆਪਣਾ ਵਾਅਦਾ ਪੂਰਾ ਕੀਤਾ ਜੀ। ਬਾਕੀ
ਚਲੋ, ਸੋ ਤੁਸੀਂ ਦੇਖ ਸਕਦੇ ਹੋ ਕਿ ਲੜਕੇ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਉੱਥੇ ਲੜਕੇ ਦਾ ਕਹਿਣਾ ਇਹ ਹੈ ਕਿ ਜਿਹੜੀ ਪੇਮੈਂਟ ਵੀ ਜਿਹੜੀ ਹੈ ਮੈਨੂੰ ਸਲਿੱਪਾਂ ਦੇ ਆਧਾਰ ਜਿਹੜੀ ਮੇਰੀ ਬਣਦੀ ਸੀ ਉਹ ਮੈਨੂੰ ਵਾਪਸ ਜਿਹੜੀ ਮਿਲ ਗਈ ਹੋਈ ਹੈ, ਬਟ ਮੇਰਾ ਪਾਸਪੋਰਟ ਜਿਹੜਾ ਆ ਉਹਦੇ ਕੋਲ ਆ। ਉੱਥੇ ਏਜੰਟ ਦਾ ਕਹਿਣਾ ਇਹ ਸੀਗਾ ਕਿ ਮੈਨੂੰ 15 ਜਾਂ 20 ਦਿਨ ਦਾ ਸਮਾਂ ਦਿਓ ਕਿ ਜਿਹੜਾ ਪਾਸਪੋਰਟ ਆ ਇੱਥੇ ਨਹੀਂ ਪਿਆ, ਸਾਡੇ ਕੋਲ ਦਿੱਲੀ ਪਿਆ ਵਾ, ਕਿਸੇ ਕਾਰਨਾਂ ਕਰਕੇ ਜਿਹੜਾ ਇਹਦਾ ਵੀਜ਼ਾ ਜਿਹੜਾ ਲੜਕੇ ਦਾ ਨਹੀਂ ਲੱਗੇ ਆ। ਸੋ ਜਿਹੜਾ ਉਹ ਪਾਸਪੋਰਟ ਆ, ਉਹ ਵੀ ਅਸੀਂ ਮੰਗਵਾ ਦਾਂਗੇ। ਫਿਲਹਾਲ ਚੈੱਕ ਜਿਹੜੇ ਆ ਲੜਕੇ ਨੂੰ ਮਿਲ ਗਏ ਹੋਏ ਆ। ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਚੈੱਕ ਜਿਹੜੇ ਇਹ ਬਾਊਂਸ ਹੁੰਦੇ ਆ ਜਾਂ ਨਹੀਂ ਹੁੰਦੇ, ਇਹ ਵੀ ਇੱਕ ਵੱਡੀ ਗੱਲ ਆ। ਪਰ ਜਿਹੜੀ ਸਾਡੇ ਨਾਲ ਯੁਵਕ ਦੀ ਜਿਹੜੀ ਗੱਲ ਹੋਈ ਆ ਤੇ ਜਿਹੜੀ ਲਿਖਾ ਪੜ੍ਹੀ ਹੋਈ ਆ, ਉਹਦੇ ਵਿੱਚ ਉਹਨੇ ਸਾਫ਼ ਕਿਹਾ ਕਿ ਦੋ ਚੈੱਕ ਜਿਹੜੇ ਉਹਨਾਂ ਨੇ ਦੇ ਦਿੱਤੇ ਹੋਏ ਆ ਕਿ ਜਿਹੜੇ ਲੜਕੇ ਚੈੱਕ ਆ ਉਹ ਲੱਗ ਜਾਣਗੇ, ਉਸ ਤੋਂ ਬਾਅਦ ਤਦ ਤੱਕ ਸਾਨੂੰ ਜਿਹੜਾ ਥੋੜ੍ਹਾ ਸਮਾਂ ਮਿਲ ਜੂਗਾ ਤੇ ਜਿਹੜੀ ਪਾਸਪੋਰਟ ਆ ਉਹ ਵੀ ਵਾਪਸ ਕਰ ਦਾਂਗੇ। ਸੋ ਜੇ ਹੋਰ ਵੀ ਕਿਸੇ ਵਿਅਕਤੀਆਂ ਦੇ, ਜੇ ਏਜੰਟਾਂ ਦੇ ਕੋਲ ਪੈਸੇ ਫਸੇ ਆ, ਉਹ ਜ਼ਰੂਰ ਸਾਨੂੰ ਆ ਕੇ ਮਿਲੋ। ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਜਿਹੜੇ ਉਹਨਾਂ ਦੇ ਪੈਸੇ ਵੀ ਅਸੀਂ ਜਿਹੜੇ ਕਢਵਾ ਕੇ ਉਹਨਾਂ ਨੂੰ ਵਾਪਸ ਦੇ ਦਈਏ, ਕਿਉਂਕਿ ਲੋਕੀ ਜਿਹੜੇ ਬਾਹਰ ਜਾਣ ਦੇ ਚਾਅ ਦੇ ਵਿੱਚ ਕੋਈ ਵਿਆਜੀ ਪੈਸੇ ਫੜਦਾ ਹੈ, ਕੋਈ ਕਿਤੋਂ ਫੜਦਾ ਹੈ। ਜਿੱਦਾਂ ਇਸ ਯੁਵਕ ਨੇ ਵਿਆਜੀ ਪੈਸੇ ਫੜੇ ਸੀ, ਹਰ ਮੁੰਡੇ ਦੇ ਸਿਰ ਦੇ ਉੱਤੇ ਕੋਈ ਨਾ ਕੋਈ ਪਰਿਵਾਰ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ। ਸੋ ਜੇ ਕਿਸੇ ਨੇ ਕਿਸੇ ਏਜੰਟ ਦੇ ਕੋਲ ਆਪਣੀ ਫਾਈਲ ਜੇ ਲਗਾਣੀ ਹੈ ਤੇ ਆਨਲਾਈਨ ਜਿਹੜੀ ਆ ਪੇਮੈਂਟ ਜ਼ਰੂਰ ਕਰੇ, ਕਿਉਂਕਿ ਕੈਸ਼ ਦੀ ਜਿਹੜੀ ਪੇਮੈਂਟ ਹੈ ਕਦੀ ਵੀ ਮੰਨੀ ਨਹੀਂ ਜਾਂਦੀ। ਤੇ ਜੇ ਕੋਈ ਵਿਅਕਤੀ ਤੁਹਾਨੂੰ ਕਹਿੰਦਾ ਹੈ ਕਿ ਅਸੀਂ ਕੈਸ਼ ਦੇ ਵਿੱਚ ਡੀਲਿੰਗ ਕਰਦੇ, ਤਾਂ ਇਹਦਾ ਮਤਲਬ ਉਹ ਚੋਰ ਹੈ, ਉਹਦੇ ਨਾਲ ਤੁਹਾਨੂੰ ਗੱਲਬਾਤ ਕਰਨ ਦੀ ਕੋਈ ਜ਼ਰੂਰਤ ਨਹੀਂ। ਏਜੰਟ ਜਿਹੜਾ ਹੈ ਤੁਸੀਂ ਕੋਈ ਹੋਰ ਦੇਖ ਲਓ। ਸੋ ਇਸ ਤਰ੍ਹਾਂ ਦੀ ਖਬਰਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।